ਹਾਂਜੀ, ਸਾਰੇ ਸਤਿਕਾਰਯੋਗ ਕੇਡਰ ਦੇ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ। ਤਾਂ ਸਾਥੀਓ, ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਆਪਾਂ ਆਪਣੇ YouTube channel ਤੇ ਬਹੁਤ ਹੀ ਇੰਪੋਰਟੈਂਟ ਵੀਡੀਓ ਹਮੇਸ਼ਾ ਅਪਲੋਡ ਕਰਦੇ ਹਾਂ, ਕਦੇ ਵੀ ਆਪਾਂ ਕੋਈ ਫਾਲਤੂ ਵੀਡੀਓ ਅਪਲੋਡ ਨਹੀਂ ਕਰੀ। ਅੱਜ ਦੀ ਵੀਡੀਓ ਬਣਾਉਣ ਦਾ ਜਿਹੜਾ ਆਪਣਾ ਕਾਰਨ ਆ, ਉਹ ਆ ਈਟੀਟੀ ਕੇਡਰ ਦੀ ਜਿਹੜੀ ਹੁਣ ਭਰਤੀ ਆ ਰਹੀ ਆ ਸਪੈਸ਼ਲ ਐਜੂਕੇਟਰ ਵਾਲੀ, ਉਹ ਭਰਤੀ ਦੇ ਬਾਬਤ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਕਿਉਂਕਿ ਬਹੁਤ ਸਾਰੇ ਸਾਥੀਆਂ ਦੇ ਗਰੁੱਪ ਦੇ ਵਿੱਚ ਵੀ ਮੈਸੇਜ ਆਉਂਦੇ ਨੇ, ਪਰਸਨਲ ਕਾਲਸ ਵੀ ਆਉਂਦੀਆਂ ਨੇ ਕਿ ਇਹਦੇ ਵਿੱਚ ਕੌਣ ਐਲੀਜੀਬਲ ਆ, ਇਹ ਭਰਤੀ ਕਦੋਂ ਤੱਕ ਆਊਗੀ ਤੇ ਉਹ ਸਾਰਾ ਮਸਲਾ ਹੈ ਕੀ। ਤਾਂ ਉਸੇ ਬਾਬਤ ਆਪਾਂ ਆਪਣੀ ਵੀਡੀਓ 'ਚ ਗੱਲ ਕਰਾਂਗੇ ਕਿ ਇਸ ਨੂੰ ਕੌਣ ਜਿਹੜਾ ਵਿਦਿਆਰਥੀ ਆ ਫਿਲ ਕਰ ਸਕਦੇ ਨੇ, ਭਰਤੀ ਕਦੋਂ ਤੱਕ ਆ ਸਕਦੀ ਆ, ਉਹ ਸਾਰੀ ਗੱਲਬਾਤ ਆਪਾਂ ਆਪਣੀ ਵੀਡੀਓ 'ਚ ਕਰਾਂਗੇ। ਤੁਸੀਂ ਐਂਡ ਤੱਕ ਵੀਡੀਓ ਨਾਲ ਜੁੜੇ ਰਹੋ। ਜ਼ਿਆਦਾ ਟਾਈਮ ਨਹੀਂ ਲਵਾਂਗੇ, ਦੋ ਤੋਂ ਤਿੰਨ ਮਿੰਟ ਦੀ ਵੀਡੀਓ ਬਣੀ, ਕਿਉਂਕਿ ਇੰਪੋਰਟੈਂਟ ਗੱਲ ਹੀ ਆਪਾਂ ਕਰਨੀ ਹੁੰਦੀ ਆ, ਤਾਂ ਉਸੇ ਮਸਲੇ 'ਤੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਜਿਵੇਂ ਪੰਜਾਬ ਸਰਕਾਰ ਨੇ ਹੁਣੇ ਅਨਾਉਂਸ ਕੀਤਾ ਕਿ ਛੱਤੀ ਸੌ ਜਿਹੜੀ ਸਪੈਸ਼ਲ ਐਜੂਕੇਟਰ ਦੀ ਭਰਤੀ ਆ ਰਹੀ ਹੈ, ਉਹਦੇ ਵਿੱਚੋਂ ਕੁਝ ਪ੍ਰਾਇਮਰੀ ਟੀਚਰ ਹੋਣਗੇ ਤੇ ਲਗਭਗ ਪੰਜਾਹ ਪਰਸੈਂਟ ਉਹਦੇ ਵਿੱਚੋਂ ਮਾਸਟਰ ਕੈਡਰ ਦੇ ਟੀਚਰ ਹੋਣਗੇ। ਤਾਂ ਉਹ ਭਰਤੀ ਦਾ ਜਿਹੜਾ ਪਹਿਲਾ ਨੋਟੀਫਿਕੇਸ਼ਨ ਤਿੰਨ ਸੌ ਤਰਾਨਵੇਂ ਪੋਸਟਾਂ ਦਾ ਪ੍ਰਾਇਮਰੀ ਕੈਡਰ ਦਾ ਉਹ ਆ ਰਿਹਾ, ਉਹਦੇ ਲਈ ਐਲੀਜੀਬਿਲਟੀ ਕੀ ਆ ਕਿ ਉਹਨੂੰ ਕਿਹੜੇ ਵਿਦਿਆਰਥੀ ਭਰ ਸਕਦੇ ਆ? ਤਾਂ ਸਭ ਤੋਂ ਪਹਿਲਾਂ ਤਾਂ ਜਿਨ੍ਹਾਂ ਦਾ ਪੀ ਐਸ ਟੈਟ ਪਾਸ ਆ, ਉਹ ਵਿਦਿਆਰਥੀ ਉਹਨੂੰ ਭਰ ਸਕਦੇ ਆ, ਪਰ ਉਹ ਪੋਸਟਾਂ ਉਹੀ ਵਿਦਿਆਰਥੀ ਭਰ ਸਕਦੇ ਜਿਨ੍ਹਾਂ ਕੋਲੇ ਸਪੈਸ਼ਲ ਐਜੂਕੇਸ਼ਨ ਦਾ ਡਿਪਲੋਮਾ ਐਲੀਮੈਂਟਰੀ ਹੈਗਾ, ਯਾਨੀ ਕਿ ਈਟੀਟੀ ਉਹਨਾਂ ਦੀ ਸਪੈਸ਼ਲ ਐਜੂਕੇਸ਼ਨ ਦੇ ਵਿੱਚ ਹੋਣੀ ਚਾਹੀਦੀ ਆ। ਹੁਣ ਇਹਦਾ ਸੋਰਸ ਆਪਣੇ ਕੋਲ ਕੀ ਹੈ ਕਿ ਇਹ ਪੰਜਾਬ ਸਰਕਾਰ ਦਾ ਅਫੀਸ਼ੀਅਲ ਗਜ਼ਟ ਆ, ਉਹਦੀ ਇੱਕ ਆਪਾਂ ਤੁਹਾਨੂੰ ਕਟਿੰਗ ਲਾ ਕੇ ਦਿਖਾ ਰਹੇ ਹਾਂ। ਇਸ ਦੇ ਵਿੱਚ ਵੀ ਉਹਨਾਂ ਨੇ ਲਿਖਿਆ ਹੋਇਆ ਕਿ ਵਿਦਿਆਰਥੀ ਨੂੰ should have passed diploma in education, special education or its equivalent, ਯਾਨੀ ਕਿ ਸਪੈਸ਼ਲ ਐਜੂਕੇਸ਼ਨ ਦੇ ਵਿੱਚ ਤੁਹਾਡਾ ਡਿਪਲੋਮਾ ਪਾਸ ਹੋਣਾ ਚਾਹੀਦਾ। ਤੁਸੀਂ ਇਹ ਸਪੈਸ਼ਲ ਐਜੂਕੇਟਰ ਵਾਲੀ ਈਟੀਟੀ ਭਰਤੀ ਤਾਂ ਹੀ ਭਰ ਸਕਦੇ ਹੋ ਜੇਕਰ ਤੁਸੀਂ ਸੋਚ ਰਹੇ ਹੋ ਕਿ ਤੁਹਾਡੇ ਕੋਲ ਸਿੰਪਲ ਡਿਪਲੋਮਾ ਹੈ ਅਤੇ ਤੁਸੀਂ ਇਹ ਜਿਹੜੇ ਪੋਸਟਾਂ ਉਹ ਫਿਲ ਕਰ ਦੋਗੇ, ਤਾਂ ਤੁਸੀਂ ਬਿਲਕੁਲ ਗਲਤ ਸੋਚ ਰਹੇ ਹੋ, ਕਿਉਂਕਿ ਇਹ ਪੋਸਟਾਂ ਸਿਰਫ ਤੇ ਸਿਰਫ ਸਪੈਸ਼ਲ ਐਜੂਕੇਸ਼ਨ ਦੀਆਂ ਨੇ। ਤਾਂ ਸਪੈਸ਼ਲ ਐਜੂਕੇਸ਼ਨ ਨਾਲ ਰਿਲੇਟਡ ਤੁਹਾਡੇ ਕੋਲ ਈਟੀਟੀ ਹੋਣੀ ਚਾਹੀਦੀ ਆ। ਤੇ ਇਹਦੀ ਇੱਕ ਹੋਰ ਐਲੀਜੀਬਿਲਟੀ ਇਹ ਬਣ ਰਹੀ ਆ ਕਿ ਤੁਹਾਡਾ ਪੀਐਸ ਟੈਟ ਵੀ ਪਾਸ ਹੋਣਾ ਲਾਜ਼ਮੀ ਹੈ। ਤਾਂ ਇਹ ਦੋ ਐਲੀਜੀਬਿਲਟੀਆਂ ਨੇ। ਇਸ ਤੋਂ ਬਿਨਾਂ ਮਾਸਟਰ ਕੈਡਰ ਦੇ ਲਈ ਜੇਕਰ ਆਪਾਂ ਵੇਖਿਆ ਜਾਵੇ, ਜੋ ਭਰਤੀ ਆਉਣੀ ਆ, ਉਹਦਾ ਹਾਲੇ ਕੋਈ ਵੀ ਪੁਖਤਾ ਸਬੂਤ ਨਹੀਂ ਹੈ ਕਿ ਉਹ ਕਦੋਂ ਆਵੇਗੀ। ਮਾਸਟਰ ਕੈਡਰ ਸਪੈਸ਼ਲ ਐਜੂਕੇਟਰ ਦੀ ਗੱਲ ਕਰ ਰਹੇ ਆ, ਤੇ ਈਟੀਟੀ ਕੈਡਰ ਜਿਹੜੀ ਸਪੈਸ਼ਲ ਐਜੂਕੇਟਰ ਦੀ ਭਰਤੀ ਆ, ਉਹ ਤੁਹਾਨੂੰ ਇਸੇ ਜੁਲਾਈ ਹਫਤੇ ਦੇ ਵਿੱਚ ਉਹਦਾ ਨੋਟੀਫਿਕੇਸ਼ਨ ਦੇਖਣ ਨੂੰ ਮਿਲ ਸਕਦਾ। ਤਾਂ ਉਹੀ ਸਾਥੀ ਇਸ ਪੋਸਟਾਂ ਨੂੰ ਭਰ ਸਕਦੇ ਨੇ ਜਿਨ੍ਹਾਂ ਕੋਲੇ ਈਟੀਟੀ ਦਾ ਸਪੈਸ਼ਲ ਐਜੂਕੇਸ਼ਨ ਦਾ ਡਿਪਲੋਮਾ ਕੀਤਾ ਹੋਇਆ ਹੈ। ਤਾਂ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਆਪਣੇ ਕੇਡਰ ਦੇ ਸਾਥੀ ਜਿਹੜੇ ਵੀ ਸਵਾਲ ਪੁੱਛ ਰਹੇ ਨੇ ਕਿ ਈਟੀਟੀ ਦੀ ਭਰਤੀ ਜਿਹੜੀ ਸਪੈਸ਼ਲ ਐਜੂਕੇਟਰ ਵਾਲੀ ਆਈ ਹੋਈ ਹੈ ਜਾਂ ਆਉਣੀ ਆ, ਤਾਂ ਉਸ ਦੇ ਵਿੱਚ ਕੁਆਲੀਫਿਕੇਸ਼ਨ ਕੀ ਹੋਊਗੀ, ਤਾਂ ਉਹਨਾਂ ਨੂੰ ਜ਼ਰੂਰ ਇਹ ਵੀਡੀਓ ਫੋਰਵਰਡ ਕਰ ਦਿਓ ਤੇ ਹੋਰ ਇਸ ਤਰ੍ਹਾਂ ਦੀ ਜਾਣਕਾਰੀ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।